ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦਰਸ਼ਕਾਂ ਨੂੰ ਕਹਿ ਦਿੱਤਾ ਅਸੀਂ ਅੱਜ, ਪਰ ਅਸੀਂ ਬੇਨਤੀ ਕਰਨੀ ਚਾਹਾਂ ਕੁਝ ਕਾਰਨਾਂ ਕਰਕੇ ਅਸੀਂ ਅੱਜ ਰਿਕਾਰਡਿੰਗ ਕਰ ਰਹੇ ਹਾਂ, ਜਿਹੜਾ ਉਹ ਸਕਾਈਪ ਸਾਡਾ ਚੱਲ ਨਹੀਂ ਰਿਹਾ, ਇਹਦੀ ਕਿਸੇ ਦੀ ਮੁਸ਼ਕਲ ਸਾਡੀ ਹੋ ਰਹੀ ਹੈ। ਅਸੀਂ ਵੀਡੀਓ ਰਿਕਾਰਡ, ਆਡੀਓ ਰਿਕਾਰਡ ਕਰ ਰਹੇ ਹਾਂ, ਵੀਡੀਓ ਨਹੀਂ ਹੋਏਗੀ ਤਾਂ ਵੀਡੀਓ ਦੋ ਦਿਨ ਬਾਅਦ ਜ਼ਰੂਰ ਦਿਆਂਗੇ ਅਸੀਂ ਜੀ।
ਜੀ ਭੱਟੀ ਸਾਹਿਬ, ਆਪਾਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਸੱਤ ਮੈਂਬਰੀ ਕਮੇਟੀ ਤੋਂ। ਸੱਤ ਮੈਂਬਰੀ ਕਮੇਟੀ ਦੀ ਅੱਜ ਮੀਟਿੰਗ ਰੱਖੀ ਗਈ ਸੀ। ਭੂੰਦੜ ਸਾਹਿਬ ਨੂੰ ਉਚੇਚੇ ਤੌਰ ਤੇ ਇਸ ਮੀਟਿੰਗ ਦੇ ਵਿੱਚ ਸੱਦਿਆ ਗਿਆ ਸੀਗਾ, ਪਰ ਜਦੋਂ ਸੱਤ ਮੈਂਬਰੀ ਦੇ ਬਾਕੀ ਸਾਰੇ ਮੈਂਬਰ ਉੱਥੇ ਇਕੱਤਰਿਤ ਹੋ ਜਾਂਦੇ ਆ ਤਾਂ ਪਤਾ ਲੱਗਦਾ ਵੀ ਭੂੰਦੜ ਸਾਹਿਬ ਤਾਂ ਇਸ ਮੀਟਿੰਗ 'ਚ ਆ ਹੀ ਨਹੀਂ ਰਹੇ। ਫਿਰ ਪਹੁੰਚ ਕੀਤੀ ਜਾਂਦੀ ਆ ਭੂੰਦੜ ਸਾਹਿਬ ਦੇ ਘਰ। ਜਦੋਂ ਭੂੰਦੜ ਸਾਹਿਬ ਦੇ ਘਰ ਜਾਂਦੇ ਆ ਤਾਂ ਫਿਰ ਮੀਟਿੰਗ ਦੀ ਤਰੀਕ ਰੱਖ ਲਈ ਜਾਂਦੀ ਆ ਜੀ ਸੋਲਾਂ ਤਰੀਕ। ਪਰ ਉੱਥੇ ਜਿਹੜੇ ਪੱਤਰਕਾਰ ਮੌਜੂਦ ਸੀਗੇ ਉਹ ਕਹਿੰਦੇ ਆ ਵੀ ਭੂੰਦੜ ਸਾਹਿਬ ਤੇ ਇੱਦਾਂ ਦੱਸ ਰਹੇ ਸੀਗੇ ਵੀ ਮੈਨੂੰ ਤਾਂ ਕਿਸੇ ਨੇ ਸੱਦਿਆ ਹੀ ਨਹੀਂ।
ਹੂੰ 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 ਹੂੰ
ਜੀ।
ਐਕਚੁਅਲੀ ਬੇਸਿਕਲੀ ਭੂੰਦੜ ਸਾਹਿਬ ਜਿਹੜੇ ਨੇ ਉਹ ਕੋਈ ਸਿਪਾਹਸਲਾਰ ਛੋਟੇ ਮੋਟੇ ਨਹੀਂ ਹੈਗੇ। ਆਮ ਤੌਰ ਤੇ ਇਹਨਾਂ ਨੂੰ ਕਿਹਾ ਜਾਂਦਾ ਉਹ ਬਾਦਲ ਪਰਿਵਾਰ ਦੇ ਮੁਨਸ਼ੀ ਨੇ। ਜਦੋਂ ਕਿਸੇ ਮੁਨਸ਼ੀ ਦੀ ਗੱਲ ਕਰਾਂਗੇ ਤਾਂ ਫਿਰ ਮੁਨਸ਼ੀਪੁਣੇ ਦੀ ਗੱਲ ਕਰੇਗਾ, ਉਹਦਾ ਆਪਣਾ ਕੋਈ ਸਟੇਟਸ ਨਹੀਂ ਹੁੰਦਾ ਵੀ ਆਪਣੀ ਕੋਈ ਉਹਦੀ ਆਪਣੀ ਵਿਵੇਕ ਹੋਵੇ, ਉਹ ਤਾਂ ਸਿਰਫ ਉਹਦੇ ਵਿਵੇਕ ਦੀ ਗੱਲ ਕਰਦਾ ਜਿਹੜੀ ਉਹਦੀ ਆਪਣੇ ਜਿਹਦਾ ਮੁਨਸ਼ੀ ਹੋਵੇ। ਭੂੰਦੜ ਸਾਹਿਬ ਨੇ ਕਿੱਥੇ ਗਲਤੀ ਨਹੀਂ ਕੀਤੀ? ਇੱਕ ਪਾਸੇ ਇਹ ਕਹਿਣਾ ਪੱਤਰਕਾਰਾਂ ਨੂੰ ਵੀ ਅਕਾਲ ਤਖਤ ਮਹਾਨ ਹੈ, ਉੱਥੋਂ ਜਾਰੀ ਹੋਇਆ ਹਰ ਹੁਕਮ ਸਾਡੇ ਲਈ ਪ੍ਰਵਾਨ ਹੈ, ਤੇ ਜੇ ਜਦੋਂ ਉਹ ਪ੍ਰਵਾਨ ਕਰਨ ਦੀ ਗੱਲ ਆਉਂਦੀ ਆ ਉਦੋਂ ਤੁਸੀਂ ਅਕਾਲ ਤਖਤ ਦੇ ਜਥੇਦਾਰ ਬਲਫ ਕਰਕੇ ਭੱਜ ਜਾਂਦੇ ਹੋ। ਜਥੇਦਾਰ ਅਕਾਲ ਤਖਤ ਨਾਲ ਟੈਲੀਫੋਨ ਤੇ ਗੱਲ ਕਰਦੇ ਆ ਜੀ, ਹਾਂ ਤੁਹਾਡੀ ਗੱਲ ਠੀਕ ਹੈ ਜੀ, ਅਕਾਲ ਤਖਤ ਦੇ ਹੁਕਮ ਲਾਗੂ ਹੋਣੇ ਚਾਹੀਦੇ ਆ, ਅਸੀਂ ਖੁਦ ਇਸ ਗੱਲ ਦੇ ਹੱਕ 'ਚ ਆ, ਲੇਕਿਨ ਜਦੋਂ ਹੁਕਮ ਲਾਗੂ ਕਰਨ ਦੀ ਗੱਲ ਆਉਂਦੀ ਆ ਉਦੋਂ ਉੱਥੋਂ ਕਿਨਾਰਾ ਕਰ ਜਾਂਦੇ ਨੇ। ਇਸ ਕਰਕੇ ਉਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ, ਇਹ ਜਿਹੜੇ ਸਾਡੇ ਕਹਿ ਦਈਏ ਅਸੀਂ ਜਿਹੜੇ ਬਾਗੀ ਨੇ ਜਾਂ ਕਹਿ ਦਈਏ ਸੁਧਾਰਵਾਦੀਏ ਨੇ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਉਹਨਾਂ ਨੇ ਪਹਿਲੀ ਤਰੀਕ ਨੂੰ, ਪਹਿਲੀ ਮਾਰਚ ਨੂੰ ਉਹਨੂੰ ਪ੍ਰਧਾਨ ਬਣਾ ਕੇ ਤੁਸੀਂ ਜੋ ਕਰਨਾ ਕਰ ਲਓ, ਉਹਨਾਂ ਨੇ ਨਹੀਂ ਟਲਣਾ, ਉਹਨਾਂ ਪ੍ਰਧਾਨ ਬਣਾਉਣਾ ਹੀ ਬਣਾਉਣਾ। ਹੁਣ ਸੋਲਾਂ ਤਰੀਕ ਨੂੰ ਮੀਟਿੰਗ ਰੱਖੀ ਇਹਨਾਂ ਨੇ।
ਪਰ ਭੱਟੀ ਸਾਹਿਬ, ਬਿਲਕੁਲ ਸੋਲਾਂ ਤਰੀਕ ਦੀ ਮੀਟਿੰਗ ਰੱਖੀ ਆ, ਪਰ manpreetayali ਇਹ ਗੱਲ ਕਹਿੰਦੇ ਆ ਵੀ ਸੋਲਾਂ ਤਰੀਕ ਨੂੰ ਸਥਿਤੀ ਜਿਹੜੀ ਆ ਉਹ ਬਿਲਕੁਲ ਕਲੀਅਰ ਕਰ ਦਿੱਤੀ ਜਾਏਗੀ।
ਹੂੰ ਹੂੰ
ਯਾਨੀ ਕਿ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਆ, ਜਿਹੜੇ ਕਿ ਬਾਗੀ ਕਹਿ ਲਈਏ, ਸੁਧਾਰ ਲਹਿਰ ਵਾਲੇ ਕਹਿ ਲਈਏ ਜਾਂ ਨਾਰਾਜ਼ ਧੜਾ ਕਹਿ ਲਈਏ, ਉਹ ਵੀ ਹੁਣ ਅੱਕ ਚੁੱਕੇ ਆ।
ਹੂੰ
ਕਹਿੰਦੇ ਸੋਲਾਂ ਨੂੰ ਮੀਡੀਆ ਨਾਲ ਗੱਲਬਾਤ ਕਰਦਿਆਂ ਨੇ ਕਿਹਾ ਵੀ ਸੋਲਾਂ ਤਰੀਕ ਸਾਰੀ ਸਥਿਤੀ ਕਹਿੰਦੇ ਵੀ ਇਨ ਬਿਨ ਕਹਿੰਦੇ ਦੱਸ ਦਿਆਂਗੇ ਜੀ ਕੀ ਕਰਨਾ ਕੀ ਨਹੀਂ ਕਰਨਾ।
ਨਹੀਂ ਮਿੱਥੋਂ ਤੁਸੀਂ ਆਪ ਬੰਦਾ ਚਲੋ, ਇਹਨਾਂ ਕੋਲ ਪਾਵਰ ਕੀ ਹੈਗੀ?
ਵੱਧ ਤੋਂ ਵੱਧ ਚਾਰ ਲਾਈਨਾਂ ਲਿਖ ਕੇ ਜਥੇਦਾਰ ਅਕਾਲ ਤਖਤ ਨੂੰ ਕਹਿਣਗੇ ਅਸੀਂ ਉਹਨਾਂ ਨੂੰ ਬੁਲਾਇਆ ਸੀ, ਉਹ ਨਹੀਂ ਆਏ, ਇਸ ਕਰਕੇ ਹੁਣ ਅਕਾਲ ਤਖਤ ਤੋਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਵੀ। ਇਹ ਤੋਂ ਵੱਧ ਉਹ ਕੱਖ ਕੱਖ ਨਹੀਂ ਕਰ ਸਕਦੇ, ਭਾਵੇਂ ਇਹ ਆਲੀ ਹੋਵੇ ਤੇ ਭਾਵੇਂ ਝੂੰਦਾ ਹੋਵੇ ਤੇ ਭਾਵੇਂ ਗੁਰਪ੍ਰਤਾਪ ਵਡਾਲਾ ਹੋਵੇ ਤੇ ਭਾਵੇਂ ਬਕਾਇਦਾ ਤੌਰ ਤੇ ਧਾਮੀ ਹੋਵੇ, ਕੋਈ ਮਰਜ਼ੀ ਹੋਵੇ, ਉਹ ਕੁਝ ਵੀ ਨਹੀਂ ਕਰ ਸਕਦੇ ਉੱਥੇ। ਇਸ ਕਰਕੇ ਇਹ ਤੋਂ ਵੱਧ ਕੀ ਕਰਨ, ਕੀ ਸਪਸ਼ਟ ਕਰਨਗੇ? ਸਪਸ਼ਟ ਹੈਗਾ ਹੀ, ਅਗਲਾ ਨੇ ਕਹਿਤਾ ਤੂੰ ਟਿਸ ਜਾਣਾ, ਜੋ ਕਰਨਾ ਕਰ ਲਓ ਤੁਸੀਂ। ਮੈਂ ਇਹ ਵੀ ਦੱਸ ਦਿਆਂ ਵੀ ਇਹ ਵੀ ਉਮੀਦ ਆ ਵੀ ਕਿਸੇ ਵੇਲੇ ਵੀ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਆ, ਉਹਨਾਂ ਦੀ ਛੁੱਟੀ ਹੋ ਸਕਦੀ ਹੈ ਕਿਸੇ ਵੇਲੇ ਵੀ।
ਹੂੰ।
ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਅਗਲੀ ਗੱਲ ਵੀ ਨਾਲ ਸਪਸ਼ਟ ਕਰ ਦਿਆਂ, ਜਿਹੜੇ ਅਕਾਲ ਤਖਤ ਦੇ ਜਥੇਦਾਰ ਰਘਬੀਰ ਸਿੰਘ ਨੇ ਹੈਗੇ ਨੇ, ਉਹਨਾਂ ਨੂੰ ਧਮਕੀਆਂ ਦਵਾਈਆਂ ਗਈਆਂ,
ਬਿਲਕੁਲ।
ਧਮਕੀਆਂ ਵੀ ਦਵਾਈਆਂ ਗਈਆਂ। ਤੇ ਫਿਰ ਜਿਹੜੇ ਸਾਡੇ ਵਿਦੇਸ਼ਾਂ 'ਚ ਲੋਕ ਬੈਠੇ ਸੀ, ਜਿਵੇਂ ਖਾੜਕੂ ਸੁਰਾ ਰੱਖਣ ਵਾਲੇ ਸੀਗੇ, ਉਹਨਾਂ ਫਿਰ ਉਹਨਾਂ ਪੜਤਾਲ ਕਰਾਈ।
ਅੱਛਾ ਜੀ।
ਪੜਤਾਲ 'ਚ ਇਹ ਸਾਹਮਣੇ ਆਇਆ ਵੀ ਜਿਹੜੀ ਧਮਕੀਆਂ ਆਈ ਨੇ ਇਟਲੀ ਤੋਂ ਆਈਆਂ ਨੇ।
ਅੱਛਾ ਜੀ।
ਜਦੋਂ ਜਿਹੜੇ ਗੈਂਗਸਟਰ ਤੋਂ ਧਮਕੀਆਂ ਆਈਆਂ ਸੀ ਉਹਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤੇ ਉਹਨੇ ਕਿਹਾ ਜੀ ਮੈਂ ਜਥੇਦਾਰ ਅਕਾਲ ਤਖਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਸਤਿਕਾਰ ਕਰਦਾ ਤੇ ਮੈਂ ਕਿਸੇ ਪ੍ਰਕਾਰ ਦੀ ਧਮਕੀ ਦਿੱਤੀ ਕਿ ਮੇਰੇ ਨਾਂ ਦੀ ਦੁਰਵਰਤੋਂ ਕੀਤੀ ਗਈ ਆ। ਜੇ ਦੁਰਵਰਤੋਂ ਕੀਤੀ, ਕਹਿੰਦੇ ਅਸੀਂ ਇਹਦੇ ਇਹਦੀ ਪੂਰੀ ਪੜਤਾਲ ਕਰਾਂਗੇ, ਜੇ ਦੋਸ਼ੀ ਹੋ ਤੇ ਅਸੀਂ ਉਹਨੂੰ ਸਜ਼ਾ ਦੇਵਾਂਗੇ, ਵੀ ਜਥੇਦਾਰ ਨੂੰ ਧਮਕੀਆਂ ਦੇਣਾ ਸਾਡੇ ਨਾਲ ਕੌਣ ਹੋਵੇ ਤੁਸੀਂ। ਇਸ ਕਰਕੇ ਧਮਕੀਆਂ ਤੁਹਾਨੂੰ ਪਤਾ ਹੀ ਕੌਣ ਦਵਾਉਣ ਵਾਲਾ ਹੈਗਾ।
ਹੂੰ।
ਜਿਹੜੇ ਬੰਦੇ ਇਹਦੇ ਚੋਂ ਪਾਰਟੀ ਚੋਂ ਕੱਢੇ ਗਏ ਨੇ, ਅੱਜ ਵੀ ਉਹ ਸਰਗਰਮ ਨੇ, ਆਪਣੇ ਆਪ ਨੂੰ ਬੜੇ ਵੱਡੇ ਕਹਿੰਦੇ ਜੀ ਅਸੀਂ ਇੱਥੇ ਬਹੁਤ ਵੱਡੇ ਜ਼ਿਆਦੇ ਅਸੀਂ ਜਿਹੜੇ ਉਹ ਖਾੜਕੂ ਹੁੰਦੇ ਆ ਤੇ ਅਸੀਂ ਬੜੇ ਖੈਰ ਖੁਆਹ ਇਹਨਾਂ ਪਾਰਟੀ ਦੇ। ਇਸ ਕਰਕੇ ਮੇਰਾ ਕਹਿਣ ਤੋਂ ਭਾਵ ਆ ਵੀ ਜੇ ਗਿਆਨੀ ਰਘਬੀਰ ਸਿੰਘ ਉਮੀਦ ਆ ਵੀ ਸੋਲਾਂ ਤਰੀਕ ਨੂੰ ਵਾਪਸ ਆ ਰਹੇ ਨੇ, ਉਹਨਾਂ ਦੇ ਵਾਪਸ ਆਉਣ ਤੱਕ ਇਹ ਪ੍ਰਬੰਧ ਕੋਈ ਕਰ ਸਕਦੇ ਨਹੀਂ ਕਰ ਸਕਦੇ ਇਹ ਨਹੀਂ ਪਤਾ, ਲੇਕਿਨ ਕੋਸ਼ਿਸ਼ ਇਹਨਾਂ ਦੀ ਪੂਰੀ ਹੋਊਗੀ ਵੀ ਅਸੀਂ ਜਿਹੜੀ ਆ ਉਹ ਉਸ ਦਿਨ ਜਿਹੜੀ ਸੀ ਇਹਨਾਂ ਨੂੰ ਬਕਾਇਦਾ ਤੌਰ ਤੇ ਜਿਹੜੀ ਸੀ ਇਹਨਾਂ ਨੂੰ ਫਾਰਗ ਕਰਕੇ ਤੇ ਕੋਈ ਨਵਾਂ ਜਥੇਦਾਰ ਲਾਈਏ।
ਅੱਛਾ ਜੀ।
ਲੇਕਿਨ ਜਥੇਦਾਰ ਲੱਗਣ ਨੂੰ ਤਿਆਰ ਨਹੀਂ ਹੈ ਕੋਈ। ਜਿਹਨੂੰ ਕਹਿੰਦੇ ਆ ਜਥੇਦਾਰ ਲੱਗ ਜਾ, ਹੱਥ ਜੋੜ ਦਿੰਦਾ, ਕਹਿੰਦਾ ਨਾ ਜੀ ਮੈਂ ਨਹੀਂ ਲੱਗਦਾ ਜਥੇਦਾਰ। ਪਤਾ ਏ ਇਸ ਵੇਲੇ ਜਿਹੜੀ ਕੰਡਿਆਂ ਦੀ ਸੇਜ ਹੋਣੀ ਕਿੱਥੇ, ਜਥੇਦਾਰ ਦਾ ਬੜਾ ਸਤਿਕਾਰ ਹੁੰਦਾ ਸੀਗਾ, ਬੜਾ ਰੋਹਬ ਹੁੰਦਾ ਸੀਗਾ, ਜਥੇਦਾਰਾਂ ਨੂੰ ਬਕਾਇਦਾ ਤੌਰ ਤੇ ਸਨਮਾਨਿਤ ਕੀਤਾ ਜਾਂਦਾ ਸੀ, ਸਨਮਾਨ ਕੀਤਾ ਜਾਂਦਾ ਸੀ, ਲੋਕ ਝੁਕ ਝੁਕ ਕੇ ਸਲਾਮਾਂ ਕਰਦੇ ਵੀ ਕੌਮ ਦੇ ਜਥੇਦਾਰ ਜਾ ਰਹੇ ਆ। ਅੱਜ ਉਹਨਾਂ ਦਾ ਇਹ ਅਸਰ ਹੋ ਗਿਆ ਵੀ ਉਹਨਾਂ ਨੂੰ ਧਮਕੀਆਂ ਦਵਾਈ ਜਾਂਦੀਆਂ ਨੇ, ਉਹਨਾਂ ਕੋਲ ਅਸਤੀਫੇ ਲੈ ਜਾਂਦੇ ਨੇ। ਇਸ ਕਰਕੇ ਹਾਲਾਤ ਬਹੁਤ ਸੁਖਾਵੇਂ ਨਹੀਂ। ਤੇ ਜਿਹੜਾ ਇਟਲੀ ਵਾਲਾ ਬੰਦਾ ਵਾ ਉਹ ਹੁਣ ਸਪਸ਼ਟ ਕਰੇਗਾ ਕੁਝ ਦਿਨਾਂ ਦੇ ਵਿੱਚ ਵਿੱਚ ਵੀ ਕਿਹੜੇ ਬੰਦੇ ਨੇ ਧਮਕੀ ਦਿੱਤੀ ਆ ਤੇ ਉਹ ਬੰਦਾ ਕੌਣ ਆ, ਉਹਦੇ ਨਾਲ ਕੀ ਵਿਵਹਾਰ ਕਰਦੇ ਪਤਾ ਨਹੀਂ। ਉਹ ਫਿਰ ਉਹ ਬੰਦਾ ਕਹੇਗਾ ਫਿਰ ਮੈਂ ਕਿਹਦੇ ਕਹਿੰਦੇ ਤੁਹਾਨੂੰ ਧਮਕੀ ਦਿੱਤੀ ਹੈ ਜੀ। ਇਹ ਗੱਲਾਂ ਬੜੀਆਂ ਡੂੰਘੀਆਂ ਚੱਲਣ ਡੀਆਂ ਨੇ ਇਸ ਵੇਲੇ, ਲੇਕਿਨ ਮੈਂ ਸੋਚਦਾ ਵੀ ਇਹ ਕੌਮ ਦੇ ਹਿੱਤ ਵਿੱਚ ਗੱਲਾਂ ਨਹੀਂ ਹੈਗੀਆਂ, ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਮੈਂ ਫਿਰ ਕਹਿ ਦਿਆਂ, ਸੱਤ ਮੈਂਬਰੀ ਕਮੇਟੀ ਕੋਲੇ ਸਿਵਾਏ ਸੱਤ ਮੈਂਬਰੀ ਕਮੇਟੀ ਕੋਲੇ ਸਿਵਾਏ ਇਹ ਗੱਲ ਕਹਿਣ ਤੋਂ ਜਥੇਦਾਰ ਨੂੰ ਲਿਖਣ ਦੇ ਜੀ ਉਹ ਬੁਲਾਇਆ ਸੀ, ਉਹ ਕੋਈ ਸਪਸ਼ਟੀਕਰਨ ਦੇਣ ਨੂੰ ਆਪਣੇ ਤਿਆਰ ਨਹੀਂ ਹੋਏ, ਇਸ ਕਰਕੇ ਤੁਸੀਂ ਅਕਾਲ ਤਖਤ ਤੋਂ ਮਰਿਆਦਾ ਅਨੁਸਾਰ ਕਾਰਵਾਈ ਕਰੋ। ਮਰਿਆਦਾ ਅਨੁਸਾਰ ਕਾਰਵਾਈ ਕੀ ਹੋਏਗੀ? ਉਹਨਾਂ ਨੂੰ ਬੁਲਾਇਆ ਜਾਏਗਾ, ਆ ਜਾਓ ਜੀ, ਉਹ ਆ ਜਾਣਗੇ। ਜਿੰਨ ਚਿਰ ਨੂੰ ਆਉਣਗੇ ਉਹਨਾਂ ਚਿਰ ਨੂੰ ਇੱਕ ਮਾਰਚ ਲੰਘ ਜਾਏਗੀ। ਮੁੜ ਕੇ ਤੇ ਕਹਿਣਗੇ ਜੀ ਭਰਤੀ ਵੀ ਹੋ ਗਈ ਹੈ ਤੇ ਪ੍ਰਧਾਨ ਦੀ ਚੋਣ ਵੀ ਹੋ ਗਈ, ਹੁਣ ਅਸੀਂ ਕੀ ਕਰ ਸਕਦੇ ਹਾਂ ਜੀ, ਸਾਡੀ ਮਜਬੂਰੀ।
ਨਹੀਂ ਪੱਟੀ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੰਨ ਲਈ, ਸੁਣ ਲਈ, ਪਰ ਫਿਰ ਜਦੋਂ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਸੀਗੀ ਵੀ ਭਰਤੀ ਕਰਾਵੇਗੀ ਸੱਤ ਮੈਂਬਰੀ ਕਮੇਟੀ, ਤੇ ਜਦੋਂ ਫਿਰ ਜਥੇਦਾਰ ਸਾਹਿਬ ਅਗਰ ਇਹ ਗੱਲ ਕਹਿ ਦੇਣ ਬਈ ਇਸ ਭਰਤੀ ਨੂੰ ਅਸੀਂ ਮੁੱਢੋਂ ਰੱਦ ਕਰਦੇ ਹਾਂ ਵੀ ਇਹ ਤੇ ਸੱਤ ਮੈਂਬਰੀ ਕਮੇਟੀ ਨੇ ਇਹਦੀ ਅਗਵਾਈ ਕੀਤੀ ਨਹੀਂ, ਇੱਦਾਂ ਵੀ ਜਥੇਦਾਰ ਸਾਹਿਬ ਸਟੈਂਡ ਲੈ ਹੀ ਸਕਦੇ।
ਹੂੰ ਭਾਜੀ ਕਰਨਗੇ ਤੇ ਫੇਰ ਹੈ ਨਾ, ਅਸੀਂ ਤੇ ਕਹਿੰਦੇ ਕਰਨ, ਇਹਨਾਂ ਨੂੰ ਤੇ ਅੱਜ ਅੱਜ ਤੋਂ ਪਹਿਲਾਂ ਕਹਿ ਦੇਣਾ ਚਾਹੀਦਾ ਸੀਗਾ। ਇਹ ਭਰਤੀ ਜਿਸ ਦਿਨ ਵੀਹ ਤਰੀਕ ਨੂੰ ਸ਼ੁਰੂ ਕੀਤੀ ਸੀ, ਜਥੇਦਾਰ ਨੂੰ ਉਦੋਂ ਹੀ ਕਹਿ ਕਹਿ ਦੇਣਾ ਚਾਹੀਦਾ ਸੀ ਇਸ ਭਰਤੀ ਨੂੰ ਪ੍ਰਵਾਨ ਨਹੀਂ ਕੀਤਾ ਜਾਵੇਗਾ ਤੇ ਸੰਗਤ ਇਹਨੂੰ ਸਹਿਯੋਗ ਨਾ ਦੇਵੇ। ਕਿਉਂ ਨਹੀਂ ਜਥੇਦਾਰ ਨੇ ਕਿਹਾ ਜੀ? ਤੁਸੀਂ ਮੈਨੂੰ ਦੱਸ ਦਿਓ ਕਿ ਜਥੇਦਾਰ ਦਾ ਫਰਜ਼ ਨਹੀਂ ਸੀ ਬਣਦਾ ਇਹ? ਤੇ ਜਥੇਦਾਰ ਨੇ ਉਲਟ ਬਿਆਨ ਦੇ ਦਿੱਤਾ। ਇਹ ਵੀ ਗੱਲ ਕਹਿ ਦਿੱਤੀ ਵੀ ਸੱਤ ਮੈਂਬਰੀ ਕਮੇਟੀ ਕਾਰਜਸ਼ੀਲ ਹੈ, ਤੇ ਨਾਲ ਇਹ ਵੀ ਕਹਿ ਦਿੱਤਾ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਉਹਨਾਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕੀਤੀ ਉਹ ਸ਼ਲਾਘਾਯੋਗ।
ਹੂੰ
ਦੋਹਰੇ ਮਾਪਦੰਡ ਬਣਾ ਲਏ ਉੱਥੇ ਆਪਾਂ। ਇਸ ਕਰਕੇ ਮੇਰਾ ਇੱਕ ਕਹਿਣ ਤੋਂ ਭਾਵ ਆ ਵੀ ਇਹਨਾਂ ਨੂੰ ਸਪਸ਼ਟ ਜਥੇ ਨੂੰ ਕਰਨਾ ਚਾਹੀਦਾ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ ਤੇ ਹੋ ਕੀ ਰਿਹਾ ਇਸ ਵੇਲੇ। ਜਿਹੜੀ ਗੱਲ ਘਟਨਾ ਹੋ ਜੋ ਕੁਝ ਹੋ ਰਿਹਾ ਉਹ ਕੋਈ ਬਹੁਤਾ ਸੁਖਾਵਾਂ ਨਹੀਂ ਹੋ ਰਿਹਾ, ਕੌਮ ਦੇ ਹੱਕ 'ਚ ਨਹੀਂ ਹੋ ਰਿਹਾ। ਉਹ ਤੇ ਟਿੱਚ ਜਾਣਦੇ ਤੁਹਾਨੂੰ, ਉਹਨਾਂ ਟਿੱਚ ਜਾਣਾ ਜੇ ਅਕਾਲ ਤਖਤ ਨੂੰ। ਅਕਾਲ ਤਖਤ ਨੂੰ ਸੁਖਬੀਰ ਸਿੰਘ ਬਾਦਲ ਨੇ ਉਧਰ ਹੀ ਟੱਚ ਜਾਣ ਲਿਆ ਸੀਗਾ। ਜਿਸ ਦਿਨ ਇਕਬਾਲ ਸਿੰਘ ਨੇ ਜਿੱਦਣ ਜਿਸ ਦਿਨ ਸੁਖਬੀਰ ਸਿੰਘ ਬਾਦਲ ਨੇ ਇਹ ਕਹਿ ਦਿੱਤਾ ਸੀ ਅਸੀਂ ਤੇ ਵਿਵਾਦ ਖਤਮ ਕਰਕੇ ਜਿਹੜੀਆਂ ਉਹ ਗਲਤੀ ਮੰਨੀ ਸੀ, ਗਲਤੀ ਕੀਤੀ ਕੋਈ ਨਹੀਂ। ਜਥੇਦਾਰ ਨੂੰ ਉਦੋਂ ਚਾਹੀਦਾ ਸੀ ਇਹਨੂੰ ਸਮਨ ਕਰਦਾ, ਬਿਆਨ ਦਿੰਦਾ ਉੱਤੇ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਆ, ਉਹ ਵਿਦਇਨ ਟੂ ਡੇਜ਼ ਆਪਣਾ ਬਿਆਨ ਵਾਪਸ ਲੈ, ਨਹੀਂ ਤੇ ਉਹਨੂੰ ਫਿਰ ਦੁਬਾਰਾ ਅਕਾਲ ਤਖਤ ਤੋਂ ਤਨਖਾਹ ਹੀ ਕਰਾ ਦਿੱਤਾ ਜਾਊਗਾ। ਕਿਹਾ ਜਥੇਦਾਰ ਨੇ?
ਹੂੰ
ਕੁਛ ਤੇ ਕਮਜ਼ੋਰੀਆਂ ਉਹਨਾਂ ਦੀ ਵੀ ਹੈਗੀਆਂ ਨੇ। ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜਾ ਜਥੇਦਾਰ ਲੱਗਣ ਨੂੰ ਤਿਆਰ ਨਹੀਂ ਕੋਈ ਹੈਗਾ। ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਇੰਕਸ਼ਾਫ ਕੀਤੇ ਨੇ, ਜਿਹੜੀ ਗੱਲ ਕਹੀ ਆ ਵੀ
ਬਿਲਕੁਲ, ਮੈਂ ਉਹੀ ਗੱਲ ਕਰਨ ਲੱਗਿਆ ਸੀਗਾ ਵੀ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਅੰਗਰੇਜ਼ੀ ਦੇ ਅਖਬਾਰ ਨੂੰ ਇੰਟਰਵਿਊ ਦਿੱਤਿਆਂ ਦੇ ਵਿੱਚ ਕਿਹਾ, ਉਹ ਵੀ ਬਹੁਤ ਵੱਡੀਆਂ ਗੱਲਾਂ, ਆਪਾਂ ਉੱਤੇ ਵੀ ਮਾੜੀ ਜਿਹੀ ਰੌਸ਼ਨੀ ਪਾਈਏ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਤੇ ਬਹੁਤ ਪੁਰਾਣੀਆਂ ਗੱਲਾਂ ਜਿਹੜੀਆਂ ਕੱਢੀਆਂ ਉਸ ਇੰਟਰਵਿਊ ਦੇ ਵਿੱਚ ਖੋਲ੍ਹ ਕੇ ਦੱਸੀਆਂ, ਦਿਲ ਖੋਲ੍ਹ ਦਿੱਤਾ ਉਹਨਾਂ ਨੇ ਤੇ ਆਪਣਾ।
ਵੇਖੋ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ ਵੀ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰੀ ਨਹੀਂ ਮੈਨੂੰ ਕਈ ਵਾਰੀ ਫੋਨ ਕੀਤਾ ਵੀ ਤੁਸੀਂ ਇੰਜ ਕਰਦੇ ਹੋ, ਤੇ ਮੇਰੀ ਇੱਛਾ ਹੁੰਦੀ ਸੀ ਵੀ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਵਾ, ਇਹਦਾ ਬੇੜਾ ਗਰਕ ਨਹੀਂ ਕਰਨਾ।
ਹੂੰ ਹੂੰ
ਉਹ ਥੋੜੇ ਜਿਹੇ ਕਾਹਲੀ ਸਟੈਪ ਲੈ ਲੈਂਦੇ ਸੀ, ਮੁੜ ਕੇ ਮੰਨ ਵੀ ਜਾਂਦੇ ਸੀ ਆ ਤੁਸੀਂ ਚੰਗਾ ਕੀਤਾ ਸਟੈਪ ਨਹੀਂ ਲਿਆ। ਤੇ ਜਿਹਦੇ ਵਿੱਚੋਂ ਇੱਕ ਮਹੱਤਵਪੂਰਨ ਗੱਲ ਜਿਹੜੀ ਆ ਉਹ ਹਰਮੀਤ ਸਿੰਘ ਕਾਲਕਾ ਦੀ ਹੈ।
ਜੀ।
ਹਰਮੀਤ ਸਿੰਘ ਕਾਲਕਾ ਕੱਲ੍ਹ ਇਹਦਾ ਤੱਪੜ ਝਾੜਦਾ ਹੁੰਦਾ ਸੀਗਾ ਕੱਲ੍ਹ ਦਰੀਆਂ ਝਾੜਦਾ ਸੀਗਾ, ਅੱਜ ਜੇ ਉਹ ਆਪਣੀ ਇੱਕ ਪਾਰਟੀ ਚੇਂਜ ਕਰਕੇ ਜਾਂ ਕਿਸੇ ਤਰੀਕੇ ਨਾਲ ਉੱਥੋਂ ਦਾ ਪ੍ਰਧਾਨ ਬਣ ਗਿਆ, ਜੇ ਤੁਹਾਡੇ ਫਿਰ ਖਿਆਲ ਉਹ ਖਿਲਾਫ ਬਿਆਨ ਬਾਹਰ ਬਿਆਨ ਦਿੰਦਾ ਵਾ ਤੇ ਉਹਦਾ ਇੱਟ ਦਾ ਜੋ ਪੱਥਰ 'ਚ ਦਿਓ। ਆ ਜਾਏ ਤੇ ਸਿਪਾਹ ਸਲਾਰ ਜਥੇਦਾਰਾਂ ਦੇ ਖਿਲਾਫ ਬੋਲਦੇ, ਕੀ ਹਰਮੀਤ ਸਿੰਘ ਕਾਲਕੇ ਦੇ ਖਿਲਾਫ ਨਹੀਂ ਬੋਲਦੇ? ਵਿਰਸਾ ਸਿੰਘ ਵਲਟੋਹਾ ਨੇ ਇੱਕ ਪੋਸਟ ਪਾਈ, ਪੋਸਟ ਦੇ ਵਿੱਚ ਲਿਖਿਆ ਵੀ ਮੇਰਾ ਛੋਟਾ ਭਰਾ ਮਨਜਿੰਦਰ ਸਿੰਘ ਸਿਰਸਾ ਉਹ ਉੱਥੋਂ ਭਾਜਪਾ ਦਾ ਵਿਧਾਇਕ ਬਣਿਆ ਤੇ ਮੈਂ ਉਹਨੂੰ ਇੱਥੇ ਵਧਾਈ ਦਿੰਦਾ।
ਹੂੰ।
ਨਾਲ ਆਲੋਚਨਾ ਕਰਦੀ ਵੀ ਜਥੇਦਾਰ ਅਕਾਲ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਉਹਨੂੰ ਪਤਿਤ ਨੂੰ ਕਿਸ ਤਰੀਕੇ ਨਾਲ ਜਿਹੜਾ ਸੀ ਉਹਨੂੰ ਸਨਮਾਨਿਤ ਕੀਤਾ ਜੀ, ਉਹਨੇ ਕਿਉਂ ਸਰੋਪਾ ਦਿੱਤਾ ਉਹਨੂੰ, ਇਹ ਆਲੋਚਨਾ ਕਰ ਦਿੱਤੀ। ਕਿਉਂਕਿ ਤੁਹਾਨੂੰ ਪਤਾ ਹੋਏਗਾ ਦੋ ਤਰੀਕ ਨੂੰ ਤਿੰਨ ਵਿਅਕਤੀ ਬਲਵੰਤ ਸਿੰਘ ਰਾਮੂਵਾਲੀਆ, ਮਨਜਿੰਦਰ ਸਿੰਘ ਸਿਰਸਾ ਤੇ ਮਨਪ੍ਰੀਤ ਬਾਦਲ,
ਬਿਲਕੁਲ,
ਤਿੰਨਾਂ ਨੂੰ ਗਿਆਨੀ ਸੁਲਤਾਨ ਸਿੰਘ ਨੇ ਕਿਹਾ ਸੀ ਵੀ ਤੁਸੀਂ ਇਸ ਜਿਹੜੀ ਆ ਮਾਫੀ ਸ਼ਾਮਲ ਨਹੀਂ ਹੋ ਸਕਦੀ, ਤੁਸੀਂ ਜਾ ਕੇ ਪਹਿਲਾਂ ਆਪਣਾ ਸਪਸ਼ਟੀਕਰਨ ਜਿਹੜਾ ਵਾ ਉਹ ਦਿਓ, ਅਕਾਲ ਤਖਤ ਦੇ ਦਫ਼ਤਰ ਲਿਖ ਕੇ ਦਿਓ, ਕਿਉਂਕਿ ਤੁਸੀਂ ਪਤਿਤ ਹੋ।
ਹੂੰ।
ਜੇ ਇੰਨੀ ਗੱਲ ਤੱਕ ਕਹਿ ਦੇ ਤੁਸੀਂ ਪਤਿਤ ਹੋ ਤੇ ਬਾਕੀ ਕੀ ਰਹਿ ਗਿਆ? ਤੇ ਮਨਜਿੰਦਰ ਸਿੰਘ ਸਿਰਸੇ ਬਾਰੇ ਜੋ ਕਹਿੰਦੇ ਜੀ ਮੈਂ ਉਹਨੂੰ ਵਧਾਈ ਦਿੰਦਾ, ਕੀ ਗੱਲ ਉਹ ਭਾਜਪਾ ਦਾ ਆਗੂ ਨਹੀਂ?
ਜੀ।
ਜੇ ਜਥੇਦਾਰ ਅਕਾਲ ਤਖਤ ਕੇ ਭਾਜਪਾ ਆਗੂ ਨੂੰ ਮਿਲੇ ਜਾਂ ਗਿਆਨੀ ਹਰਪ੍ਰੀਤ ਸਿੰਘ ਮਿਲੇ ਤੇ ਢਿੱਡ 'ਚ ਪੀੜ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਜੇ ਉਹਨਾਂ ਨੂੰ ਜਾ ਕੇ ਇਹ ਆਪ ਮਿਲਣ, ਆਪ ਵਧਾਈਆਂ ਦੇਣ, ਫਿਰ ਕੋਈ ਨਹੀਂ, ਫਿਰ ਸਭ ਸਾਫ਼ ਨੇ, ਫਿਰ ਇਹਨਾਂ ਤੇ ਕੋਈ ਐਕਸ਼ਨ ਨਹੀਂ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਸ਼ਾਦੀ ਦੇ ਵਿੱਚ
ਜੀ
ਮੈਨੂੰ ਤੁਸੀਂ ਇਹ ਦੱਸ ਦਿਓ ਵੀ ਕਿਹੜਾ ਲੀਡਰ ਸ਼ਾਮਲ ਨਹੀਂ ਹੋਇਆ ਉੱਥੇ? ਕੀ ਭਾਜਪਾ ਦਾ ਸ਼ਾਮਲ ਨਹੀਂ ਹੋਇਆ, ਕਿ ਕਾਂਗਰਸੀ ਸ਼ਾਮਲ ਨਹੀਂ ਹੋਏ, ਕਿ ਸਮਾਜਵਾਦੀ ਪਾਰਟੀ ਦੀ ਹੋਈ, ਤੇ ਕਿਹੜਾ ਲੀਡਰ ਸ਼ਾਮਲ ਨਹੀਂ ਹੋਇਆ?
ਜੀ।
ਸਾਰਿਆਂ ਦਾ ਫੋਟੋ ਆਈਆਂ, ਸੁਖਬੀਰ ਸਿੰਘ ਬਾਦਲ ਦੀਆਂ ਫੋਟੋਆਂ ਲੈ ਲਓ ਜੀ ਤੁਸੀਂ ਉਹਨਾਂ ਦੀਆਂ। ਇਹ ਜੋ ਮਰਜ਼ੀ ਕਹੀ ਜਾਣ, ਜਿਹੜੇ ਮਜੀਠੀਏ ਹੋਰੀ ਨੇ ਇਹ ਵੀ ਤੇ ਬੇਸਿਕਲੀ ਕਾਂਗਰਸੀ ਨੇ ਨਾ, ਇਹਨਾਂ ਦਾ ਪਿਓ ਤਾਂ ਅੱਜ ਵੀ ਕਾਂਗਰਸੀ ਹੈ ਮਜੀਠੀਏ ਦਾ, ਉਹਦਾ ਮੈਂ ਕਾਂਗਰਸੀ ਹਾਂ। ਆਦੇਸ਼ ਪ੍ਰਤਾਪ ਦਾਦਾ ਕੌਣ ਸੀਗਾ? ਕਾਂਗਰਸੀ। ਪਿਓ ਕੌਣ ਸੀ? ਕਾਂਗਰਸੀ ਸੀਗੇ। ਤੁਹਾਡੀਆਂ ਰਿਸ਼ਤੇਦਾਰੀਆਂ ਉਸ ਪਾਸੇ ਹੋਣ ਤੇ ਦੋਸ਼ ਦੋਸ਼ੀ ਤੁਸੀਂ ਦੂਜਿਆਂ ਨੂੰ ਠਹਿਰਾਓ, ਕਿਹਦੇ ਤੇ ਇਨਸਾਫ ਵਾਲੀ ਗੱਲ? ਤੇ ਜਦੋਂ ਵਿਰਸੇ ਉਹਨੇ ਫਿਰ ਮਨਜਿੰਦਰ ਸਿਰਸੇ ਨੇ ਮਾਰਿਆ ਦਬਕਾ, ਤੇ ਫਿਰ ਵੱਡੇ ਜਰਨੈਲ ਦੀਆਂ ਜਿਹੜੀਆਂ ਸੀ ਇਹ ਬਕਾਇਦਾ ਤੌਰ ਤੇ ਆਂਦੇ ਚੀਤਾ ਬੰਦ ਹੋ ਗਿਆ ਤੇ ਪੋਸਟ ਹੀ ਉਡਾ ਛੱਡੀ ਉੱਥੋਂ। ਪੋਸਟ ਨਾ ਉਡਾਉਂਦੇ ਤੁਸੀਂ, ਰਹਿਣ ਦੇ ਪੋਸਟ, ਕੋਈ ਗੱਲ ਨਹੀਂ।
ਨਹੀਂ, ਸਿਰਸਾ ਸਾਹਿਬ ਨੇ ਦਬਕਾ ਕਿਹੜੀ ਗੱਲੋਂ ਮਾਰਿਆ?
ਇਹ ਸਿਰਸਾ ਸਾਹਿਬ ਨੇ ਕਿਹਾ ਵੀ ਤੂੰ ਇੱਕ ਪਾਸੇ ਮੈਨੂੰ ਵਧਾਈ ਦੇਣ ਡਿਆ,
ਹੂੰ,
ਦੂਜੇ ਪਾਸੇ ਤੂੰ ਕਹਿੰਦਾ ਵੀ ਸਰੋਪਾ ਕੋਈ ਦਿੱਤਾ ਉਹਨੂੰ ਜਥੇਦਾਰ ਨੇ,
ਅੱਛਾ।
ਤੇ ਮੁੜ ਕੇ ਪੋਸਟ ਲਾਤੀ ਉੱਥੋਂ, ਫੋਟੋ ਚੁੱਕਦੀ ਉੱਥੋਂ, ਨਾ ਚੁੱਕਦਾ ਪਈ ਰਹਿਣ ਦਿਓ।
ਜੇ ਤੇ ਤੁਸੀਂ ਆਂਹਦੇ ਹੁੰਦੇ ਵੀ ਕਿਸੇ ਗੁਣ ਗਾਓ ਤੇ ਉਹ ਤੇ ਸੱਤ ਆ, ਤੇ ਜੇ ਕੋਈ ਜਥੇਦਾਰ ਉਹਨਾਂ ਦੇ ਚਲੇ ਜਾਏ ਤੁਸੀਂ ਕਹਿੰਦੇ ਇਹ ਨਾਲ ਦਾ ਗੁਨਾਹ ਹੀ ਕੋਈ ਨਹੀਂ ਹੈਗਾ, ਉਹਨੂੰ ਗੁਨਾਹਗਾਰ ਸਭ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹੋ ਤੁਸੀਂ। ਅੱਜ ਦੀ ਡੇਟ ਦੇ ਵਿੱਚ ਅੱਜ ਇੱਕ ਮੀਟਿੰਗ ਹੁੰਦੀ ਆ ਖਡੂਰ ਸਾਹਿਬ ਹਲਕੇ ਦੇ ਵਿੱਚ ਚਾਰ ਪੰਜ ਪਿੰਡਾਂ ਲੋਕਾਂ ਦੀ, ਉੱਥੇ ਗਿਆਨੀ ਹਰਪ੍ਰੀਤ ਸਿੰਘ ਦੀ ਪੂਰੀ ਪਿੱਠ ਠੋਕੀ ਗਈ।
ਜੀ, ਅੱਛਾ ਜੀ।
ਲੋਕਾਂ ਨੇ ਇਹ ਗੱਲ ਕਹੀ ਵੀ ਗਿਆਨੀ ਹਰਪ੍ਰੀਤ ਸਾਡੇ ਘਰੇ ਆਉਣ, ਅਸੀਂ ਤੇਲ ਚੋ ਕੇ ਲੰਘਾਵਾਂਗੇ, ਚਾਂਦੀ ਦੇ ਗਲਾਸ ਤੇਲ ਪਾ ਕੇ ਚੋ ਕੇ ਘਰ ਲੰਘਾਵਾਂਗੇ ਤੇ ਉਹਨਾਂ ਦਾ ਪੂਰਾ ਮਾਣ ਸਤਿਕਾਰ ਵੀ ਕਰਾਂਗੇ, ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਵੀ ਦਿਆਂਗੇ ਕਿ ਉਹਨਾਂ ਨੇ ਸਿਧਾਂਤ ਤੇ ਫੜ ਪਹਿਰਾ ਦਿੱਤਾ ਵਾ, ਆਪਣੀ ਬਲੀ ਦੀ ਪਰਵਾਹ ਨਹੀਂ ਕੀਤੀ।
ਜੀ
ਉਹਨਾਂ ਨੇ ਉਹਨਾਂ ਲੋਕਾਂ ਨੂੰ ਜਿਹੜੇ ਆ ਉਹ ਨਕਾਰਿਆ ਨੇ ਜਿਹੜੇ ਲੋਕਾਂ ਤੋਂ ਪਹਿਲਾਂ ਨਕਾਰੇ ਹੋਏ ਨੇ,
ਹੂੰ
ਉਹਨਾਂ ਦੀ ਆਖੀ ਮੰਨਣ ਤੋਂ ਜਿਹੜੇ ਜੀ ਉਹਨਾਂ ਨੇ ਉਹਨਾਂ ਦੀ ਆਖੀ ਮੰਨਣ ਤੋਂ ਇਨਕਾਰ ਕਰਤਾ। ਕਿੱਡੀ ਵੱਡੀ ਗੱਲ, ਜੇ ਲੋਕ ਇਕੱਠੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਖੜ ਜਾਂਦੇ ਨੇ ਤੇ ਫਿਰ ਕਿੱਧਰ ਨੂੰ ਜਾਣਾ ਆਪਾਂ ਜੀ?
ਜੀ
ਗਿਆਨੀ ਹਰਪ੍ਰੀਤ ਸਿੰਘ ਇਕੱਲਾ ਹਰਪ੍ਰੀਤ ਇਹਦੀ ਹਰਮੀਤ ਕਾਲਕੇ ਦੀ ਗੱਲ ਨਹੀਂ ਕਰਦਾ, ਉਹਨਾਂ ਕਈ ਗੱਲਾਂ ਹੋਰ ਵੀ ਕੀਤੀਆਂ ਕਈ ਗੱਲਾਂ ਤੇ ਮੈਨੂੰ ਕਿਹਾ ਜੀ ਤੁਸੀਂ ਆਹ ਫੈਸਲਾ ਲੈ ਲਓ, ਮੈਂ ਕਿਹਾ ਚੁੱਪ ਜੀ ਲੈ ਲਾਂਗੇ, ਮੁੜ ਕੇ ਕਹਿੰਦੇ ਚੰਗਾ ਕੀਤਾ ਤੁਸੀਂ ਨਹੀਂ ਲਿਆ।
ਜੀ। ਹੂੰ
ਦਿਹਾੜੀ 'ਚ ਸੁਖਬੀਰ ਸਿੰਘ ਬਾਦਲ ਤਿੰਨ ਤਿੰਨ ਵਾਰੀ ਫੋਨ ਕਰਦਾ ਸੀ ਉਹਨਾਂ ਨੂੰ। ਇਸ ਕਰਕੇ ਮੇਰਾ ਕਹਿਣ ਤੋਂ ਭਾਵ ਜਿੰਨਾ ਚਿਰ ਤੁਹਾਡੇ ਆਖੇ ਲੱਗਣ, ਜਿੰਨਾ ਚਿਰ ਤੁਹਾਡੀਆਂ ਬੁੱਤੀਆਂ ਕਰਨ, ਜਿੰਨਾ ਚਿਰ ਜਥੇਦਾਰ ਤੁਹਾਡੇ ਤਾਬਿਆ ਰਹਿਣ, ਓਨਾ ਚਿਰ ਤੇ ਠੀਕ ਆ। ਤੇ ਜਦੋਂ ਉਹ ਗੁਰੂ ਪੰਥ ਤੇ ਗੁਰੂ ਪੰਥ ਦੀ ਗੁਰੂ ਗ੍ਰੰਥ ਦੀ ਗੱਲ ਕਰਨ ਤੇ ਉਦੋਂ ਤੁਸੀਂ ਕਹੋ ਨਾ ਜੀ ਨਾ, ਇਹਨਾਂ ਦਾ ਗੁਨਾਹਗਾਰ ਬੰਦਾ ਹੀ ਕੋਈ ਨਹੀਂ ਹੈਗਾ। ਗਿਆਨੀ ਰਘਬੀਰ ਸਿੰਘ ਨੇ,
ਪਰ ਭੱਟੀ ਸਾਹਿਬ, ਸਵਾਲ ਇੱਥੇ ਇਹ ਵੀ ਆ ਨਾ ਵੀ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਠੀਕ ਆ ਸੋਲਾਂ ਤਰੀਕ ਨੂੰ ਆ ਜਾਣਾ, ਪਰ ਉਹ ਹਾਲੇ ਤੱਕ ਚੁੱਪ ਕਿਉਂ ਨੇ? ਵੀਡੀਓ ਦਾ ਜ਼ਮਾਨਾ, ਇੰਟਰਨੈਟ ਦਾ ਜ਼ਮਾਨਾ, ਉਹ ਆਪਣਾ ਸੰਦੇਸ਼ ਜਾਰੀ ਵੀ ਕਰ ਸਕਦੇ ਆ ਜੇ ਕਰਨਾ ਚਾਹਣ ਤਾਂ।
ਮੈਂ ਇਹੀ ਗੱਲ ਤਾਂ ਪਹਿਲਾਂ ਕੀਤੀ ਤੁਹਾਨੂੰ, ਇਹੀ ਗੱਲ ਮੈਂ ਸ਼ੁਰੂ 'ਚ ਕੀਤੀ ਆ ਵੀ ਜਥੇਦਾਰ ਹੋਰਾਂ ਨੇ ਆਪਣੀ ਗੱਲ ਨੂੰ ਸਪਸ਼ਟ ਨਹੀਂ ਕੀਤਾ, ਇੱਕੋ ਹੀ ਗੱਲ ਕਹੀ ਗਈ ਵੀ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਕਾਰਜਸ਼ੀਲ ਹੋਣੀ ਚਾਹੀਦੀ ਹੈ।
ਹੂੰ ਹੂੰ
ਉਹ ਕਰਨੀ ਕਿਹਨੇ? ਤੁਸੀਂ ਕਰਨੀ ਹੈ। ਜਿੱਦਣ ਤੁਸੀਂ ਵੀਹ ਤਰੀਕ ਨੂੰ ਭਰਤੀ ਸ਼ੁਰੂ ਕੀਤੀ ਸੀ ਉਦੋਂ ਕਹੋ ਵੀ ਸੱਤ ਮੈਂਬਰੀ ਕਮੇਟੀ ਨੂੰ ਨਿਰਧਾਰਤ ਕਰਕੇ ਜੇ ਕਿਤੇ ਭਰਤੀ ਕੀਤੀ ਗਈ ਤੇ ਅਸੀਂ ਇਹਨੂੰ ਬਿਲਕੁਲ ਪ੍ਰਵਾਨ ਨਹੀਂ ਕਰਾਂਗੇ, ਅਸੀਂ ਨਵੇਂ ਸਿਰੇ ਭਰਤੀ ਕਰਾਂਗੇ। ਉਦੋਂ ਹੀ ਤੁਸੀਂ ਰੋਕੋ ਉਹਨਾਂ ਨੂੰ। ਰੋਕਿਆ? ਵੇਖੋ ਸੰਦੀਪ ਜੀ, ਪੰਜੀ ਜਨਵਰੀ ਨੂੰ ਇੱਕ ਹਜ਼ੂਰ ਸਾਹਿਬ ਦੇ ਵਿੱਚ ਸਮਾਗਮ ਹੁੰਦਾ,
ਜੀ, ਹੂੰ
ਸਮਾਗਮ ਹੁੰਦਾ ਵੀ ਜਿਹੜੇ ਗਿਆਨੀ ਕੁਲਵੰਤ ਸਿੰਘ ਉੱਥੇ ਜਥੇਦਾਰ ਨੇ, ਉਹਨਾਂ ਦੇ ਪੰਜੀ ਸਾਲ ਪੂਰੇ ਹੁੰਦੇ ਨੇ ਉਹਨਾਂ ਦੀ ਸੇਵਾ ਦੇ।
ਹੂੰ ਜੀ।
ਉਸ ਸਮਾਗਮ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਬੋਲਣ ਦਾ ਟਾਈਮ ਦਿੱਤਾ ਜਾਂਦਾ ਵਾ।
ਜੀ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਉੱਥੇ ਬੈਠੇ ਹੁੰਦੇ, ਉਹ ਆਪਣੀ ਸੀਟ ਛੱਡ ਕੇ ਗਿਆਨੀ ਹਰਪ੍ਰੀਤ ਨੂੰ ਅੱਗੇ ਬਹਾਉਂਦੇ ਵੀ ਤੁਸੀਂ ਅੱਗੇ ਬੈਠੋ।
ਜੀ।
ਜਥੇਦਾਰ ਅਕਾਲ ਤਖਤ ਨਹੀਂ, ਗਿਆਨੀ ਹਰਪ੍ਰੀਤ ਸਿੰਘ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ।
ਜੀ।
ਉਹ ਬੋਲੇ ਉੱਥੇ ਠੋਕ ਵਜਾ ਕੇ ਬੋਲੇ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਨੇ ਕਿਹਾ ਵੀ ਨਾ ਤਾਂ ਅਸੀਂ ਉਹਨੂੰ ਭੱਜਣ ਦੇਣਾ ਜੇ ਨਾ ਕਿਸੇ ਨੂੰ ਕੱਢਣ ਦੇਣਾ।
ਹੂੰ।
ਅਗਲਿਆਂ ਕੱਢ ਵੀ ਦਿੱਤਾ ਤੇ ਭਜਾ ਵੀ ਦਿੱਤਾ।
ਹੂੰ।
ਉਸ ਤੋਂ ਬਾਅਦ ਬੁੱਢਾ ਦਲ ਦਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ। ਉੱਥੇ ਇੱਕ ਮੀਟਿੰਗ ਹੁੰਦੀ ਹੈ।
ਜੀ।
ਉਸ ਮੀਟਿੰਗ ਦੇ ਵਿੱਚ ਗਿਆਨੀ ਰਘਬੀਰ ਸਿੰਘ ਆਪ ਇੰਨੀ ਗੱਲ ਕਹਿੰਦੇ ਆ ਵੀ ਅਸੀਂ ਵਾਪਸ ਜਾ ਕੇ ਸਾਡਾ ਪਹਿਲਾ ਕੰਮ ਹੋਊਗਾ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਪੰਜ ਸੌ ਛੇਕਣਾ।
ਅੱਛਾ ਜੀ।
ਕਿਉਂ ਹੋਊਗਾ? ਕਿ ਜਿੰਨਾ ਕੁ ਨੁਕਸਾਨ ਉਹਨੇ ਕੀਤਾ ਵਾ, ਜਿੰਨੀ ਕੀ ਵਿਰੋਧਤਾ ਉਹਨੇ ਕੀਤੀ ਅਕਾਲ ਤਖਤ ਦੇ ਹੁਕਮ ਦੀ, ਉਨੀ ਕਿਸੇ ਨੇ ਕੀਤੀ। ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਵੀ ਜੇ ਸੱਤ ਮੈਂਬਰੀ ਕਮੇਟੀ ਨੇ ਕੋਈ ਡਿਸੀਜਨ ਨਹੀਂ ਸੀ ਲੈਣਾ, ਬੁਲਾਉਣਾ ਸੀ, ਤੇ ਫਿਰ ਇਹ ਚੀਮੇ ਨੂੰ ਸੱਦ ਲੈਂਦੇ ਤੇ ਇਹ ਬਕਾਇਦਾ ਤੌਰ ਤੇ ਗੁਲਜ਼ਾਰ ਸਿੰਘ ਰਣੀਕੇ ਨੂੰ ਸੱਦ ਲੈਂਦੇ। ਇਹਨਾਂ ਭੂੰਦੜ ਨੂੰ ਸੱਦਿਆ, ਭੂੰਦੜ ਨੇ ਨਾ ਆਇਆ ਤਾਂ ਨਾ ਆਉਣਾ, ਜੋ ਮਰਜ਼ੀ ਕਰ ਲਓ ਤੁਸੀਂ। ਸੋਲਾਂ ਤਰੀਕ ਨੂੰ ਰਿਪੋਰਟ ਆਪਣੀ ਦੇ ਦੇਣ। ਉੱਥੇ ਗਿਆਨੀ ਰਘਬੀਰ ਸਿੰਘ ਨੇ ਸਾਰਿਆਂ ਦੇ ਸਾਹਮਣੇ ਪੰਜ ਜਥੇਦਾਰ ਬੈਠੇ ਨੇ, ਗਿਆਨੀ ਰਘਬੀਰ ਸਿੰਘ ਹੋਰੀ ਬੈਠੇ ਨੇ ਅਕਾਲ ਤਖਤ ਦੇ ਜਥੇਦਾਰ, ਗਿਆਨੀ ਕੁਲਵੰਤ ਸਿੰਘ ਹੋਰੀ ਬੈਠੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ, ਗਿਆਨੀ ਬਲਦੇਵ ਸਿੰਘ ਹੋਰੀ ਜਥੇਦਾਰ ਜਿਹੜੇ ਪਟਨਾ ਸਾਹਿਬ ਉਹ ਬੈਠੇ ਨੇ, ਗਿਆਨੀ ਸੁਲਤਾਨ ਸਿੰਘ ਬੈਠੇ ਆ ਤਖਤ ਸ੍ਰੀ ਕੇਸਗੜ੍ਹ ਦੇ ਜਥੇਦਾਰ, ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬੈਠੇ ਨੇ।
ਜੀ। ਹੂੰ। ਜੀ।
ਇਹਨਾਂ ਦੇ ਨਾਲ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬੈਠੇ ਨੇ, ਕਈ ਲੋਕ ਹੋਰ ਵੀ ਬੈਠੇ ਨੇ। ਉਹਨਾਂ ਦੇ ਸਾਹਮਣੇ ਇੱਕ ਵਾਰੀ ਨਹੀਂ ਚਾਰ ਵਾਰੀ ਦੁਹਰਾ ਕੇ ਗਿਆਨੀ ਰਘਬੀਰ ਸਿੰਘ ਨੇ ਇਹ ਗੱਲ ਕਹੀ
ਜੀ।
ਵੀ ਅਸੀਂ ਵਾਪਸ ਜਾ ਕੇ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਪੰਜ ਸੌ ਛੇਕ ਦੇਣਾ। ਪੰਜੀ ਤਰੀਕ ਤੋਂ ਬਾਅਦ ਭੌਂ ਕੇ ਪੰਜੀ ਆਉਣ ਵਾਲੀ ਹੋ ਗਈ, ਕੋਈ ਕਾਰਵਾਈ ਹੋਈ?
ਜੀ। ਹੂੰ।
ਪੋਸਿਬਿਲਿਟੀ ਆ ਵੀ ਜਿਹੜੀ ਅਠਾਈ ਜਨਵਰੀ ਦੀ ਮੀਟਿੰਗ ਰੱਖੀ ਸੀ ਇਹਨਾਂ ਨੇ, ਉਸ ਮੀਟਿੰਗ ਚੀਮੇ ਦੇ ਖਿਲਾਫ ਐਕਸ਼ਨ ਹੋਣਾ ਸੀ, ਲੇਕਿਨ ਉਹ ਦਬਾਅ ਪਾ ਕੇ, ਜਥੇਦਾਰ ਸਾਹਿਬ ਦੇ ਸ਼ਬਦ ਨੇ, ਸਾਡੇ ਤੇ ਦਬਾਅ ਪਾ ਕੇ ਉਹ ਮੀਟਿੰਗ ਰੱਦ ਕਰੀ।
ਜੀ।
ਫਿਰ ਜਥੇਦਾਰ ਤੁਸੀਂ ਨਾ ਹੋਏ, ਜਥੇਦਾਰ ਤੇ ਦਬਾਅ ਪਾ ਕੇ ਜਿਹਨੇ ਕਰਾਈ ਉਹ ਏ,
ਬਿਲਕੁਲ।
ਤੁਸੀਂ ਫਿਰ ਬਾਕੀ ਕਰਦੇ ਬਣ ਗਏ ਉੱਥੇ। ਇਸ ਕਰਕੇ ਮੇਰਾ ਇੱਕ ਕਹਿਣ ਤੋਂ ਭਾਵ ਇਹ ਆ ਵੀ ਜਿਸ ਤਰੀਕੇ ਨਾਲ ਜਥੇਦਾਰ ਵਿੱਚ ਰਹੇ ਆ, ਇਹ ਕੋਈ ਜਥੇਦਾਰਾਂ ਦੀ ਗੱਲ ਕੋਈ ਨਹੀਂ ਹੈਗੀ।
ਜੀ।
ਹੁਣ ਜੇ ਇਹਨਾਂ ਨੇ ਗੱਲ ਕਹੀ ਸੀ ਵੀ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਅਸੀਂ ਛੇਕਾਂਗੇ, ਤੇ ਇਹਨਾਂ ਨੇ ਮੁੜ ਕੇ ਮੀਟਿੰਗ ਰੱਖੀ ਅਠਾਈ ਤੋਂ ਬਾਅਦ, ਇੱਥੇ ਤੱਕ ਮੀਟਿੰਗ ਦੱਸੀ, ਮੀਟਿੰਗ ਰੱਖ ਦਿੰਦੇ ਵੀ ਅਸਲ ਮੀਟਿੰਗ ਫਿਰ ਕਰਾਂਗੇ ਅਸੀਂ ਅਠਾਈ ਫਰਵਰੀ ਨੂੰ ਕਰ ਲਓ, ਕੜੀ ਕਿਹੜਾ ਦੂਰ ਹੈਗਾ।
ਜੀ।
ਸਿਰਫ ਇਹ ਸੀ ਵੀ ਜੇ ਅਠਾਈ ਤਰੀਕ ਦੀ ਜਨਵਰੀ ਦੀ ਮੀਟਿੰਗ ਹੁੰਦੀ ਆ ਤੇ ਫਿਰ ਗਿਆਨੀ ਰਘਬੀਰ ਸਿੰਘ ਨੂੰ ਰੋਕਣਾ ਔਖਾ ਹੋ ਜਾਊਗਾ ਕਿ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਬੁਲਾਉਣਾ ਹੀ ਬੁਲਾਉਣਾ ਵਾ ਗਿਆਨੀ ਹਰਪ੍ਰੀਤ ਸਿੰਘ ਨੂੰ।
ਜੀ।
ਉਹਨਾਂ ਤੇ ਤਖਤ ਦੇ ਕੰਮ ਕਰਦੇ ਰੋਕ ਲਾਈ ਰੋਕ ਲਾਈ ਗਈ ਸੀ, ਬਾਕੀ ਕੋਈ ਨਹੀਂ ਲਾਈ ਗਈ ਸੀ।
ਜੀ।
ਬਾਕੀ ਤੁਸੀਂ ਆਪਣੇ ਪਾਰਟੀ ਦੇ ਕੰਮ ਕਰਨੇ ਕਰੋ,
ਜੀ।
ਮੀਟਿੰਗ ਅਟੈਂਡ ਕਰੋ ਤੁਸੀਂ, ਉਹਦੀ ਰੋਕ ਨਹੀਂ ਲਾਈ ਗਈ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਲਾਂਘੇ ਕਰਕੇ ਨਾ ਖੱਟਿਆ ਕੁਛ ਨਹੀਂ ਗਿਆ। ਇਹ ਆਉਣ ਵਾਲੇ ਜਿਹੜੇ ਪਛਤਾਉਣਗੇ ਵੀ ਅਸੀਂ ਬਹੁਤ ਵੱਡੀ ਭਾਰੀ ਗਲਤੀ ਕਰ ਚੁੱਕੇ ਹਾਂ।
ਜੀ।
ਅੱਜ ਦੀ ਡੇਟ ਦੇ ਵਿੱਚ ਬੜੇ ਅਫਸੋਸ ਦੀ ਗੱਲ, ਕੱਲ ਤੱਕ ਜਿਹੜੀਆਂ ਇਹ ਡੀਂਗਾਂ ਮਾਰਨ ਵਾਲੇ ਕਾਂਗਰਸੀ ਜਿਹੜੇ ਲੀਡਰ ਸੀਗੇ, ਅਸੀਂ ਹਰਪ੍ਰੀਤ ਸਿੰਘ ਦੀ ਬੜੀ ਪ੍ਰੋੜਤਾ ਕਰਦੇ, ਬੋਲਦੇ ਨੇ ਅੱਜ?
ਜੀ। ਜੀ।
ਬਿਲਕੁਲ ਨਹੀਂ ਬੋਲਦੇ। ਇਹਨਾਂ ਦੀ ਵੀ ਬੋਲਤੀ ਬੰਦ ਹੋ ਗਈ। ਸੁਧਾਰਵਾਦੀਆਂ ਦੀ ਇੱਕ ਮੀਟਿੰਗ ਚੱਲ ਰਹੀ ਸੀ ਚੰਡੀਗੜ੍ਹ ਦੇ, ਸਾਡੇ ਨਾਲ ਜੇ ਗੱਲ ਨਹੀਂ ਹੋ ਸਕੀ ਕੀ ਸੀ, ਮੈਨੂੰ ਲੱਗਦਾ ਵੀ ਉਹ ਵੀ ਕੋਈ ਫੈਸਲਾ ਲੈ ਸਕਣ।
ਜੀ।
ਇਹ ਪਹਿਲਾਂ ਤਾਂ ਆਪਣੇ ਕਿਸੇ ਲੀਡਰ ਮੰਨ ਕਿਸੇ ਬੰਦੇ ਨੂੰ ਲੀਡਰ ਤਾਂ ਮੰਨਣ ਨੂੰ ਤਿਆਰ ਕੋਈ ਨਹੀਂ ਹੈਗੇ। ਹਰ ਕੋਈ ਲੀਡਰ ਬਣਿਆ ਫਿਰਦਾ ਵੀ ਮੇਰੇ ਤੋਂ ਵੱਡਾ ਕੋਈ ਨਹੀਂ ਹੈਗਾ।
ਜੀ।
ਸਾਡੇ ਇੱਥੇ ਆਂਦੇ ਹੁੰਦੇ ਆ ਵੀ ਨੌ ਸਿਪਾਹੀ ਤੇ ਬਾਰਾਂ ਹੌਲਦਾਰ ਬਣੇ ਪਏ ਨੇ। ਇਸ ਕਰਕੇ ਇਹਨਾਂ ਦੇ ਵਿੱਚ ਜਿਹੜੀ ਆ ਉਹ ਏਕਤਾ ਜਿੰਨ ਚਿਰ ਨਹੀਂ ਆਉਂਦੀ ਪੂਰੀ, ਇਹ ਠੋਕ ਵਜਾ ਕੇ ਗੱਲ ਨਹੀਂ ਕਰਦੇ, ਲੋਕਾਂ 'ਚ ਨਹੀਂ ਜਾਂਦੇ, ਓਨਾ ਚਿਰ ਤੱਕ ਕੁਛ ਨਹੀਂ ਹੋਣਾ। ਤੇ ਮੈਨੂੰ ਲੱਗਦਾ ਵੀ ਇਹਨਾਂ ਨੇ ਬਾਗੀਆਂ ਨੂੰ ਵੀ ਆਪਣਾ ਵੀ ਭੋਗ ਪਾ ਲੈਣਾ ਤੇ ਬਾਦਲ ਦਾ ਭੋਗ ਤਾਂ ਅੱਗੇ ਪਿਆ ਹੀ ਪਿਆ ਜਿਹੜਾ ਹੈਗਾ ਜੀ।
ਜੀ। ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ। ਤੇ ਦਰਸ਼ਕਾਂ ਨੂੰ ਫਿਰ ਬੇਨਤੀ ਹੈ ਵੀ ਕਿਉਂਕਿ ਪੱਟੀ ਸਾਹਿਬ ਪੰਜਾਬ ਦੇ ਵਿੱਚ ਨਹੀਂ ਹੈਗੇ, ਪੰਜਾਬ ਤੋਂ ਬਾਹਰ ਹੈ, ਤੇ ਵੀਡੀਓ ਕਾਲ ਰਾਹੀਂ ਜਦੋਂ ਅਸੀਂ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਪ੍ਰੋਗਰਾਮ ਰਿਕਾਰਡ ਕਰਦੇ ਹਾਂ, ਉਹ ਨਹੀਂ ਹੋ ਪਾ ਰਿਹਾ। ਸੋਮਵਾਰ ਤੋਂ ਉਸੇ ਤਰ੍ਹਾਂ ਤੁਹਾਨੂੰ ਪਹਿਲਾਂ ਵਾਂਗੂ ਰਿਕਾਰਡਡ ਪ੍ਰੋਗਰਾਮ ਜਿਹੜਾ ਉਹ ਮਿਲੇਗਾ, ਜਿਹਦੇ ਵਿੱਚ ਵੀਡੀਓ ਹੋਏਗੀ। ਸੋ ਤੁਸੀਂ ਸਾਡੀ ਜਿਹੜੀ ਇਹ ਬੇਨਤੀ ਕਬੂਲ ਕਰੋਗੇ ਤੇ ਸਾਡਾ ਸਾਥ ਦਿਓਗੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਭੱਟੀ ਸਾਹਿਬ।
ਸ਼ੁਕਰੀਆ ਜੀ।